ਮੋਹਾਲੀ ਦੇ ਬੀਜੇਪੀ ਵਰਕਰ ਦੀ Thar ਗੱਡੀ ਤੇ ਚੱਲੀਆਂ ਗੋਲੀਆਂ। ਦੇਰ ਰਾਤ ਘਰ ਦੇ ਬਾਹਰ ਖੜ੍ਹੀ Thar ਗੱਡੀ ਦੇ ਉੱਪਰ ਚਿੱਟੇ ਰੰਗ ਦੀ ਸਕਾਰਪੀਓ ਤੇ ਆਏ ਗੁੰਡੇ ਅਨਸਰਾਂ ਵੱਲੋਂ Thar ਗੱਡੀ ਦੇ ਸ਼ੀਸ਼ੇ ਤੇ ਪਹਿਲੇ ਗੋਲੀ ਚਲਾਈ ਗਈ ਅਤੇ ਫਿਰ ਤਲਵਾਰਾਂ ਦੇ ਨਾਲ ਬੋਨਟ ਨੂੰ ਤੋੜਿਆ ਗਿਆ। ਫੇਸ ਇੱਕ ਦੇ ਰਹਿਣ ਵਾਲੇ ਗੁਰਦੀਪ ਸਿੰਘ ਨੇ ਦੱਸਿਆ ਕਿ ਉਹ ਸਵੇਰੇ ਜਿਮ ਜਾਣ ਲਈ ਜਦੋਂ ਗੱਡੀ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਇਸ ਗੱਲ ਨੂੰ ਨਾਰਮਲ ਸਮਝਿਆ ਅਤੇ ਕਿਸੇ ਨੇ ਕੋਈ ਗੱਡੀ ਦੇ ਸ਼ੀਸ਼ੇ ਤੇ ਪੱਥਰ ਮਾਰਿਆ ਹੋਵੇ, ਪਰ ਜਦੋਂ ਉਹਨਾਂ ਨੇ ਗੱਡੀ ਨੂੰ ਚੰਗੀ ਤਰ੍ਹਾਂ ਫਰੋਲਿਆ ਤਾਂ ਗੱਡੀ ਵਿੱਚੋਂ ਇੱਕ ਖੋਲ ਬਰਾਮਦ ਹੋਇਆ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ।
ਕੀ ਸਰ, ਇਨਫੋਰਮੇਸ਼ਨ ਕੀ ਆਈ ਸੀ?
ਦੇਖੋ ਜੀ, ਸਾਨੂੰ ਕੰਪਲੇਨੈਂਟ ਨੇ ਫੋਨ ਕੀਤਾ ਸੀਗਾ ਜੀ, ਮੇਰੀ ਗੱਡੀ ਦੇ ਵਿੱਚ ਕੋਈ ਹੈਗਾ, ਪਹਿਲਾਂ ਵੀ ਕੋਈ ਕੁਹਾੜੀ ਕੂੜੀ ਵਗੈਰਾ ਨਾਲ ਮਾਰ ਕੇ ਵੀ ਸਾਡੀ ਗੱਡੀ ਦੇ ਉੱਪਰ ਮਾਰ ਗਿਆ, ਤੇ ਇਨਫੋਰਮੇਸ਼ਨ ਦਿੱਤੀ ਸੀਗੀ। ਜਦ ਇੱਥੇ ਆ ਕੇ ਚੱਲਿਆ ਤਾਂ ਇੱਥੇ ਆ ਕੇ ਇਹ ਗੱਲ ਵੀ ਮੰਨ ਲਓ ਇਹ ਤੋਂ ਸੁਣਨ ਚ ਹੁਣ ਆ ਰਹੀ ਹੈ ਵੀ ਇੱਥੇ ਫਾਇਰਿੰਗ ਵੀ ਹੋਈ ਆ। ਉਹਦੇ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਰਦਰ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ, ਉਸ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਜਿਹੜੀ ਸਕਾਰਪੀਓ ਗੱਡੀ ਆਈ ਸੀਗੀ, ਉਹਦਾ ਨੰਬਰ ਵਗੈਰਾ ਟਰੇਸ ਕਰਨ ਦੀ ਕੋਸ- ਕੋਸ਼ਿਸ਼ ਕਰ ਰਹੇ ਹਾਂ ਅਸੀਂ, ਤੇ ਉਹਨੂੰ ਕਰਕੇ ਜਲਦੀ ਅਸੀਂ ਬੰਦੇ ਫੜ ਲਵਾਂਗੇ ਜੋ ਵੀ ਹੈਗੇ। ਉਹ ਅਸੀਂ ਕਹਿ ਇਹਨਾਂ ਕੋਲ ਹੈਗਾ ਸੀਗਾ, ਦਿਖਾ ਰਹੇ ਸੀਗੇ ਜੀ, ਉਹਨੂੰ ਚੈੱਕ ਕਰਦੇ ਵੀ ਕੀ ਆ, ਇੱਥੇ ਲੱਗਿਆ ਕਿ ਨਹੀਂ ਵੱਜਿਆ ਹਜੇ।
ਨਾਮ ਕੀ ਹੈ ਤੇ ਕੀ ਘਟਨਾ ਹੋਈ ਹੈ ਜ਼ਿਆਦਾ ਰਾਤੀ ਹੋਈ ਹੈ?
ਭਾਈ, ਮੇਰਾ ਨਾਮ ਹੈ ਜੀ ਗੁਰਦੀਪ ਸਿੰਘ, ਮੈਂ ਇੱਕ ਫੇਸ ਵਿੱਚ ਰਹਿੰਦਾ ਤੇ ਮੈਂ ਬੀਜੇਪੀ ਦਾ ਵਰਕਰ ਇੱਥੇ ਦਾ ਮੈਂ, ਠੀਕ ਹੈ ਜੀ। ਤੇ ਰਾਤ ਜਦੋਂ ਮੈਂ ਸੋ ਰਿਹਾ ਸੀ ਨਾ, ਤੇ ਉਸ ਟਾਈਮ ਇਹ ਘਟਨਾ ਹੋਈ ਹੈ। ਮੈਂ ਸਵੇਰੇ ਸਾਢੇ ਸੱਤ ਦੇ ਕਰੀਬ ਜਿਮ ਜਾਣ ਲੱਗਾ ਤਾਂ ਉਦੋਂ ਆ ਕੇ ਦੇਖਿਆ ਮੇਰੀ ਗੱਡੀ ਦਾ ਜਿਵੇਂ ਤੋੜਭੰਨ ਹੋਈ ਹੈ, ਤੇ ਉਸ ਟਾਈਮ ਮੈਨੂੰ ਆਈਡੀਆ ਨਹੀਂ ਸੀ ਕਿ ਮੇਰੀ ਗੱਡੀ ਉੱਪਰ ਫਾਇਰਿੰਗ ਹੋ ਚੁੱਕੀ ਹੈ। ਮੈਂ ਨੋਰਮਲ ਆਪਣਾ ਇੱਕ ਸੌ ਬਾਰਾਂ ਦੇ ਕਾਲ ਕੀਤੀ ਤੇ ਮੈਂ ਉਰੇ ਵੀ ਲਿਖਤੀ ਕੰਪਲੇਂਟ ਦੇ ਗਿਆ ਥਾਣੇ ਕੇ। ਬਟ ਜਦੋਂ ਬਾਅਦ ਵਿੱਚ ਮੈਂ ਵੀਡੀਓ ਵਗੈਰਾ ਦੀ ਕਢਾਈ ਨਾ ਸੀਸੀਟੀਵੀ, ਤੇ ਉਹਦੇ ਵਿੱਚ ਆਵਾਜ਼ ਆਈ ਮੈਨੂੰ ਜਿਵੇਂ ਫਾਇਰਿੰਗ ਹੋ ਰਹੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਸ਼ੱਕ ਪਿਆ, ਮੈਂ ਗੱਡੀ ਆਪਣੇ ਅੰਦਰੋਂ ਚੈੱਕ ਕਰਕੇ ਦੇਖੀ ਤਾਂ ਸਾਈਡ ਦੇ ਇੱਕ ਛੇਦ ਸੀਗਾ। ਤੇ ਉਸ ਤੋਂ ਬਾਅਦ ਜਦੋਂ ਮੈਂ ਗੱਡੀ ਦੀ ਡਿੱਕੀ ਚੱਕ ਕੇ ਅੰਦਰ ਲੱਭਣ ਦੀ ਕੋਸ਼ਿਸ਼ ਕੀਤੀ, ਡਿੱਕੀ ਵਿੱਚ ਇੱਕ ਮੈਨੂੰ ਗੋਲੀ ਮਿਲੀ ਅੰਦਰੋਂ। ਫਿਰ ਮੈਂ ਦੁਬਾਰਾ ਕਾਲ ਕੀਤੀ, ਮੈਂ ਕਿਹਾ ਭਾਈ ਐਵੇਂ ਗੱਲ ਹੈ ਕਿ ਸੀਰੀਅਸ ਮੈਟਰ ਹੈ ਕਿ ਮੈਨੂੰ ਤੋੜ ਭੰਨ ਹੋਈ ਹੈ, ਫਾਇਰਿੰਗ ਹੋਈ ਗੱਡੀ ਉੱਪਰ।
ਆਪਣੀ ਪੁਰਾਣੀ ਕਿਸੇ ਨਾਲ ਰੰਜਿਸ਼ ਚੱਲਦੀ ਹੈ?
ਨਹੀਂ ਭਾਈ, ਮੇਰੀ ਕੋਈ ਰੰਜਿਸ਼ ਨਹੀਂ ਹੈਗੀ।
ਕੋਲ ਕੋਈ ਧਮਕੀ ਵਗੈਰਾ?
ਨਹੀਂ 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 ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਵੀ, ਨਾ ਮੇਰੀ ਪਰਿਵਾਰਕ ਰੰਜਿਸ਼ ਹੈ ਕਿਸੇ ਨਾਲ, ਨਾ ਕੋਈ ਇਹੋ ਜਿਹੀ ਦੁਸ਼ਮਣੀ ਹੈ ਕਿਸੇ ਨਾਲ।
ਕੋਈ ਫੋਨ ਕਾਲ ਆਈ ਹੋਈ ਹੈ ਕੁਝ ਇਹੋ ਜਿਹਾ?
ਨਾ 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 ਭਾਈ, ਜੇ ਇਹੋ ਜਿਹਾ ਕੁਝ ਹੋਇਆ ਹੋਵੇ ਬੰਦਾ ਪਹਿਲਾਂ ਹੀ ਅਲਰਟ ਰਹਿੰਦਾ ਹੈ, ਆਪਣਾ ਇਹੋ ਜਿਹਾ ਕੁਝ ਨਹੀਂ।
ਫਾਇਰਿੰਗ ਕਿਸੇ ਹੋਰ ਦੇ ਕਰਨੀ ਕਿ ਤੁਹਾਡੇ ਹੋ?
ਨਹੀਂ ਨਹੀਂ ਭਾਈ, ਇਹ ਨਹੀਂ, ਜੇ ਇਹ ਵਾਲਾ ਸੀਨ ਹੁੰਦਾ ਤਾਂ ਉਹ ਪਹਿਲਾਂ ਕਾਫੀ ਦੇਰ ਤੋਂ ਗੱਡੀ ਦੇ ਕੋਲ ਪਿੱਛੇ ਖੜ ਕੇ ਵੀ ਉਹ ਇੱਕ ਸ਼ਾਇਦ ਮਿੰਟ ਖੜੇ ਰਹੇ ਆ। ਉਹ ਜਿਹੜੀ ਵੀਡੀਓ ਵਿੱਚ ਪਹਿਲਾਂ ਥੋੜ੍ਹੇ ਦੇਰ ਖੜੇ ਆ, ਉਹਨੇ ਬਿਲਕੁਲ ਬਰਾਬਰ ਆ ਕੇ ਫਾਇਰਿੰਗ, ਕਿਉਂਕਿ ਮੇਰੀ ਗੱਡੀ ਨਾ ਉਰੇ ਮੇਰੀ ਇੱਥੇ ਗੱਡੀ ਖੜਦੀ ਹੈ ਵੀ ਜਦੋਂ ਦੀ ਮੈਂ ਗੱਡੀ ਨਵੀਂ ਲਿੱਤੀ, ਮੈਂ ਚਾਰ ਕੁ ਮਹੀਨੇ ਪਹਿਲਾਂ ਗੱਡੀ ਲਿੱਤੀ ਸੀ ਲਈ, ਉਹ ਸੇਮ ਡੇ ਤੋਂ ਗੱਡੀ ਮੇਰੀ ਇਸੀ ਲੋਕੇਸ਼ਨ ਤੇ ਖੜੀ ਹੁੰਦੀ ਹੈ ਰੋਜ਼। ਤੇ ਕਾਫੀ ਟਾਈਮ ਮੈਂ ਇਸ ਗੱਡੀ ਦੇ ਵਿੱਚ ਬੈਠਾ ਰਹਿੰਦਾ, ਜਿਵੇਂ ਕੋਈ ਫੋਨ ਆ ਗਿਆ, ਕੁਛ ਆ ਗਿਆ, ਮੈਂ ਗੱਡੀ ਵਿੱਚ ਹੀ ਬੈਠ ਕੇ ਗੱਲ ਵਗੈਰਾ ਕਰਦਾ ਰਹਿੰਦਾ ਜਿਵੇਂ। ਤੇ ਉਸ ਦਿਨ ਕੁਦਰਤੀ ਮੈਂ ਜਿਵੇਂ ਥੋੜਾ ਲੇਟ ਨਾਈਟ ਹੋ ਗਿਆ, ਮੈਂ ਗੱਡੀ ਵਿੱਚ ਨਹੀਂ ਸੀਗਾ।
ਤੇ ਕੋਈ ਧਮਕੀ ਭਰਿਆ ਕੋਈ ਕਾਲ ਜਾਂ ਕੋਈ ਲੈਟਰ ਕੋਈ ਕੁਛ ਹੋਇਆ?
ਨਹੀਂ ਨਹੀਂ ਭਾਈ, ਹਾਲੇ ਤੱਕ ਤਾਂ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ। ਬਾਕੀ ਹਲੇ ਪੁਲਿਸ ਤਫਤੀਸ਼ ਕਰ ਰਹੀ ਹੈ ਹਲੇ।